ਪਹਿਲਾਂ ਮੈਨੂੰ ਇਹ ਦੱਸ, ਤੂੰ ਉਹਨਾਂ ਲਾਗੇ ਕੀ ਕਰਨ ਗਈ ਹੈ?
ਜਦੋਂ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਮੈਂ ਜਾਣਾ ਨਹੀਂ ਸੀ।
ਤੁਹਾਨੂੰ ਉਹਨਾਂ ਲੋਕਾਂ ਨੇ ਜੀਣ ਨਹੀਂ ਦੇਣਾ। ਉਹਦੀ ਗੱਲ ਤੈਨੂੰ ਦੱਸਿਆ ਕਰਨੀ ਤੇ ਤੇਰੀ ਗੱਲ ਉਹਨੂੰ ਦੱਸਿਆ ਕਰਨੀ ਆ ਵੀ ਇਦਾਂ ਕਰਦੇ, ਇਦਾਂ ਕਰਦੇ ਆ।
ਉਹ ਡੈਡ ਜੀ, ਜਦੋਂ ਹੋਈ ਵੱਖ ਗਏ ਫਿਰ ਜੋ ਮਰਜ਼ੀ ਕਰੇ।
ਅਸੀਂ ਅੱਡ ਹੋਣਾ ਵਾ, ਅੱਡ ਹੋਣਾ ਵਾ। ਮੈਂ ਕਿਹਾ ਕਿਹੜੀ ਕਿਹੜੀ ਗੱਲ ਹੋਣਾ ਅੱਡ, ਮੈਨੂੰ ਦੱਸੋ ਤਾਂ ਸਹੀ।
ਡੈਡ ਜੀ ਜੀ ਇਹੋ ਹੀ ਗੱਲ ਸੀ ਉੱਥੇ ਕਹਿੰਦੇ ਮੈਨੂੰ ਆਪਾਂ ਅੱਡ ਹੋਣਾ ਹੀ ਹੋਣਾ ਵਾ।
ਉਹ ਮੇਰੀ ਗੱਲ ਸੁਣ,
ਕਿੱਡੇ ਚਾਵਾਂ ਨਾਲ ਇਹ ਘਰ ਬਣਾਇਆ ਸੀਗਾ, ਕਦੀ ਸੋਚਿਆ ਸੀਗਾ ਵੀ ਇਦਾਂ ਇੱਥੋਂ ਨਿਕਲਣਾ ਪਊਗਾ?
ਅਖਬਾਰ ਰੱਖ ਦਿਆ ਕਰੋ ਤੇ ਕਿਤੇ ਘਰ ਵੱਲ ਵੀ ਝਾਤੀ ਮਾਰਿਆ ਕਰੋ ਵੀ ਘਰ ਵਿੱਚ ਕੀ ਬਣ ਡਿਆ ਵਾ।
ਕੀ ਬਣ ਡਿਆ ਘਰ 'ਚ ਦੱਸ?
ਤੁਸੀਂ ਤਾਂ ਅੱਖਾਂ ਮੀਟੀਆਂ ਵਾ, ਤੁਹਾਨੂੰ ਨਹੀਂ ਪਤਾ ਲੱਗਣ ਡਿਆ? ਉਹ ਲਵਲੀ ਦੇ ਘਰ ਦੀ ਆਈ ਸੀ, ਕਿਤੇ ਏਡੀ ਲੰਮੀ ਜ਼ਬਾਨ ਵਾ ਉਹਦੀ, ਤੁਹਾਡੀ ਨਹੁੰ ਵਾਂਗੂ।
ਕੀ ਕਹਿੰਦੀ ਆ ਉਹ?
ਸੌ ਸੌ ਗੱਲ ਕਰਕੇ ਗਈ ਆ, ਮੈਂ ਲੋਕਾਂ ਦੀਆਂ ਗੱਲਾਂ ਨਹੀਂ ਕਰਵਾਉਣੀਆਂ। ਹੁਣ ਇਸ ਘਰ ਵਿੱਚ ਦੋਵੇਂ ਇਕੱਠੇ ਨਹੀਂ ਰਹਿ ਸਕਦੇ। ਜੇ ਇਹਨਾਂ ਵੱਲ ਵੰਨ ਸਵੰਨਿਆਂ ਨੇ ਆਉਣਾ ਵਾ ਨਾ, ਇਹਨਾਂ ਨੂੰ ਵੱਖਰੇ ਕਰ ਦਿਓ।
ਰਮਨ, ਮੁੰਡੇ ਤੇ ਇਹ ਗੱਲ ਕਹਿੰਦੇ ਨਹੀਂ ਆ ਵੀ ਸਾਨੂੰ ਵੱਖ ਕਰ ਦੋ, ਤੂੰ ਹੀ ਕਹੀ ਜਾਂਦੀ ਇਹਦਾ ਮਤਲਬ ਤੂੰ ਹੀ ਕਰਾਉਂਦੀ ਆ ਸਾਰੇ ਕੰਮ ਫਿਰ।
ਮੈਂ ਸਾਰੇ ਕੰਮ ਕੀ ਕਰਾਉਣੇ ਆ?
ਹਾਂ,
ਜੇ ਉਹ ਆਈ ਸੀ ਤੇ ਚੱਜ ਨਾਲ ਬੋਲਦੀ, ਚੁਗਲੀਆਂ ਡਈ ਸੀ ਲਾਉਣ ਇੱਥੇ ਵੀ ਆਣ ਕੇ। ਅਕਲ ਦਾ ਘਾਟਾ ਉਹਨੂੰ। ਆਪਣੇ ਘਰ ਦੀਆਂ ਗੱਲਾਂ ਸਾਰੀਆਂ ਇਹੋ ਹੀ ਦੱਸਦੇ ਬਾਹਰ, ਫੇਰ ਹੀ ਬਾਹਰ ਦੇ ਲੋਕ ਗੱਲਾਂ ਕਰਦੇ ਆ ਨਾ।
ਰਮਨ, ਬਾਹਰ ਲੋਕਾਂ ਨੂੰ ਸਾਰਾ ਪਤਾ ਵਾ
ਪਤਾ ਕਾਹਦਾ ਪਤਾ ਵਾ?
ਕਿ ਸਾਡੇ ਘਰ 'ਚ ਕੀ ਬਣ ਡਿਆ।
ਕੀ ਬਣ ਡਿਆ ਸਾਡੇ ਘਰ ਵਿੱਚ? ਸਾਰੇ ਘਰਾਂ ਵਿੱਚ ਗੱਲਾਂ ਬਾਤਾਂ ਹੁੰਦੀਆਂ ਵਾ, ਸਾਡੇ ਘਰ ਵਾਲੋਂ ਕਰ ਨਹੀਂ ਹੁੰਦੀਆਂ।
ਉਹ ਤੁਹਾਡੇ ਘਰ ਲੋਕਾਂ ਹੀ ਹੋਣ ਡੀਆਂ ਵਾ।
ਕਿਸੇ ਦੇ ਘਰ ਦੀਆਂ ਪਤਾ ਲੱਗ ਜਾਂਦੀਆਂ ਵਾ ਤੇ ਕਿਸੇ ਦੇ ਘਰ ਦੀਆਂ ਨਹੀਂ ਲੱਗਦੀਆਂ, ਫਰਕ ਤੇ ਇੰਨਾ ਕੀ ਆ। ਨਾਲੇ ਉਹ ਬੜੀ ਆਪਣੀ ਜਠਾਣੀ ਨਾਲ ਲਾ ਕੇ ਖਾਣ ਡਈ ਆ, ਜਿਹੜੀ ਆਣ ਕੇ ਇੱਥੇ ਅਕਲਾਂ ਦੇਣ ਡਈ ਸੀਗੀ। ਮੈਂ ਸਭ ਜਾਣਦੀ ਆ।
ਕਹਿੰਦੀ ਕੀ ਸੀ, ਦੱਸ ਤੇ ਸਹੀ।
ਕਹਿੰਦੀ ਸੀਗੀ, ਇਹਨਾਂ ਨੂੰ ਨਾ ਜਵਾਬ ਦਿਆ ਕਰ ਠੋਕ ਠੋਕ ਕੇ, ਐਦਾਂ ਕਰਿਆ ਕਰ। ਮੈਂ ਕਿਹਾ ਜਵਾਬ ਦੇ ਕੇ ਤੇ ਵੇਖੇ ਹਾਂ, ਵੇਖੀ ਦਾ ਹਾਲ ਕੀ ਕਰਦੀ ਆ ਮੈਂ।
ਚੱਲ ਜੇ ਉਹਨੇ ਕਹਿਤਾ ਤੇ ਉਹਨੇ ਉਹਨੇ ਮੰਨੀ ਥੋੜੀ ਉਹਦੀ।
ਉਹਨੇ ਕਿਉਂ ਕਿਹਾ ਸਾਡੇ ਘਰ ਆਣ ਕੇ ਇਹ ਗੱਲ? ਉਹਨੂੰ ਸ਼ਰਮ ਨਹੀਂ ਆਉਂਦੀ ਬਗਾਨੇ ਘਰ ਮੈਂ ਆਈ ਆ? ਇਹਨਾਂ ਵਾਲੀ ਤੋਂ ਹੀ ਹੱਦ ਹੋ ਗਈ ਆ। ਆਪਣੇ ਘਰ ਦੀ ਡੌਂਡੀ ਆਪ ਹੀ ਪਿੱਟਦੇ ਫਿਰਨ ਡਏ ਆ, ਕਦੀ ਤੂੰ ਆ ਜਾ ਸਾਡੇ ਘਰ, ਕਦੀ ਤੂੰ ਆ ਜਾ।
ਜੇ ਹੁਣ ਘਰ ਕੋਈ ਆਈ ਜਾਵੇ ਤੇ ਉਹਨੂੰ ਕੀ ਕਹਿੰਦੀ, ਭੱਜਾ ਇੱਥੋਂ?
ਇਹਨਾਂ ਸੱਦਿਆ ਤੋਂ ਆਏ ਆ, ਏਦਾਂ ਨਹੀਂ ਕੋਈ ਵੀ ਆਉਂਦਾ।
ਮੈਨੂੰ ਇਹ ਦੱਸ, ਤੂੰ ਉਹਨਾਂ ਲਾਗੇ ਕੀ ਕਰਨ ਗਈ ਹੈ?
ਜਦੋਂ ਮੈਂ ਉਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਮੈਂ ਜਾਣਾ ਨਹੀਂ ਸੀ, ਚੁੱਪ ਕੀਤੀ ਰਹਿੰਦੀ ਫਿਰ ਮੈਂ।
ਇਹਦਾ ਮਤਲਬ ਤੂੰ ਦਰਵਾਜ਼ਿਆਂ ਨਾਲ ਲੱਗੀ ਰਹਿੰਦੀ ਹੈ ਫਿਰ ਕੇ?
ਕਾਹਦੀ ਦਰਵਾਜ਼ੇ ਨਾਲ ਲੱਗੀ ਰਹਿੰਦੀ ਆ? ਮੈਂ ਤਾਂ ਰਸੋਈ ਵਿੱਚ ਚਾਹ ਬਣਾਉਣ ਡਈ ਸੀ, ਉੱਥੇ ਆਵਾਜ਼ ਆਉਣ ਡਈ ਸੀ ਉਹਨਾਂ ਦੋਵਾਂ ਜਾਣੀਆਂ ਦੀ।
ਓਏ ਉਹ ਕਦੇ ਗੇਟ ਲੱਗੇ ਹੋਣਗੀਆਂ ਤੇ ਇੱਥੇ ਇੱਥੋਂ ਤੱਕ ਆਵਾਜ਼ ਆ ਗਈ ਉਹਦੀ।
ਮੇਰੀ ਗਲਤੀ ਕੱਢਿਆ ਕਰੋ, ਉਹਦੀ ਗਲਤੀ ਨਹੀਂ ਕੱਢੀ ਜਿਹੜੀ ਬਗਾਨੇ ਘਰੋਂ ਆਈ ਆ।
ਉਹ ਤਾਂ ਨਿਆਣੇ ਸੀ ਆਪਸ ਚ ਉਹਦੀ ਗੱਲਾਂ ਕਰਨ ਡੇ ਤੇ ਤੂੰ ਕਰਨ ਗਈ ਉੱਥੇ?
ਚੰਗਾ, ਉਹ ਚੰਗੀ ਨਿਆਣੀ ਆ, ਮੁੰਡਾ ਵਿਆਹੁਣ ਵਾਲਾ ਹੋ ਚੱਲਿਆ ਤੇ ਜੇ ਨਿਆਣੀ ਆ ਉਹ, ਉਹਨੇ ਸਿਆਣੀ ਕਦੋਂ ਹੋਣਾ?
ਸਿਆਣੀ ਕਦੋਂ ਹੋਣਾ ਵਾ? ਜਿਹੜਾ ਕੋਈ ਆਉਂਦਾ ਉਹਦੇ ਲੱਗ ਕੰਨ ਕਰਕੇ ਸੁਣਦੀ ਰਹਿੰਦੀ ਹੈ।
ਮੈਂ ਇੱਕੋ ਗੱਲ ਦੱਸਦੀ ਜੇ ਤੁਹਾਨੂੰ ਵੀ ਇੱਕ ਘਰ ਵਿੱਚ ਨਾ ਦੋਵੇਂ ਜਣੇ ਇਕੱਠੇ ਨਹੀਂ ਰਹਿ ਸਕਦੇ, ਉਹਨਾਂ ਨੂੰ ਵੱਖ ਕਰ ਦਿਓ।
ਫਿਰ ਤੂੰ ਹੀ ਕਰਦੇ।
ਜੇ ਤਾਂ ਤੁਸੀਂ ਗੱਲ ਕਰਨੀ ਠੀਕ ਆ, ਨਹੀਂ ਤਾਂ ਫਿਰ ਮੈਂ ਕਰ ਦੂੰਗੀ। ਇਹ ਵੀ ਗੱਲ ਹੋ ਜਾਊ ਤੁਹਾਡੀ ਪੂਰੀ।
ਕਰਦੇ ਕਰਦੇ। ਉਹ ਭਾਵੇਂ ਨਾ ਹੀ ਅੱਡ ਹੋਣ, ਪਰ ਇਹਨੇ ਕਰਾ ਕੇ ਛੱਡਣੇ ਆ। ਜਿਹੜੀ ਗੱਲ ਕਰਦੀ ਉਹ ਆ ਗਈ, ਉਹਦੀ ਸਹੇਲੀ ਮਿਲਣ ਆ ਗਈ। ਦੱਸ ਹੁਣ ਵਸਦਾ ਘਰ, ਉਹਨਾਂ ਨੇ ਆਉਣਾ ਨਹੀਂ ਆ ਮਿਲਣ ਗਿਲਣ ਕਿਸੇ ਨੇ ਉਹਨਾਂ ਦੇ? ਮਿਲਣ ਆ ਗਈ, ਗੱਲਾਂ ਕਰ ਗਈ ਆਪਣੇ ਕੋਲੋਂ ਹੀ ਲਾ ਕੇ ਦੋ ਚਾਰ।
ਦਲਜੀਤ।
ਹਾਂਜੀ ਡੈਡ ਜੀ।
ਜਿੱਦਬਾਜ਼ੀਆਂ ਦੇ ਵਿੱਚ ਕੱਖ ਨਹੀਂ ਰੱਖਿਆ।
ਹੁਣ ਕੀ ਗੱਲ ਹੋਈ ਹੈ ਡੈਡ ਜੀ?
ਉਹ ਗੱਲ ਕੀ ਹੋਈ ਆ, ਵੇਖ ਪੁੱਤ, ਤੁਸੀਂ ਦੋਵੇਂ ਭਰਾ ਇੱਕੋ ਗੱਲ ਹੀ ਤੁਹਾਡੀ।
ਹਾਂਜੀ।
ਤੁਸੀਂ ਮੇਰੇ ਪੁੱਤ ਜੇ, ਨਾ ਮੈਂ ਉਹਦਾ ਮਾੜਾ ਸੋਚਣਾ, ਨਾ ਮੈਂ ਤੇਰਾ ਸੋਚਣਾ।
ਹਾਂਜੀ।
ਤੂੰ ਚੰਗੀ ਭਲੀ ਨੌਕਰੀ ਕਰਨ ਡਿਆ, ਸਵੇਰੇ ਉੱਠ ਕੇ ਨਹਾ ਧੋ ਕੇ ਡਿਊਟੀ ਜਾਣਾ, ਤੇ ਜਿਹੜੇ ਜਿੱਦਬਾਜ਼ੀ 'ਚ ਤੂੰ ਪੈ ਗਿਆ ਨਾ ਤੇ ਭਲਕੇ ਉਹਨੇ ਕਿਸੇ ਨਾਲ ਗੱਲ ਕਰਤੀ ਤੇ ਤੇਰੀ ਨੌਕਰੀ ਜਾਂਦੀ ਰਹਿਣੀ, ਉਹ ਤੈਨੂੰ ਮੈਂ ਦੱਸ ਦਿੰਦਾ ਹੀ।
ਉਹ ਡੈਡੀ ਇੰਨੀ ਜਲਦੀ ਨਹੀਂ ਜਾਂਦੀ ਹੁੰਦੀ ਨੌਕਰੀ, ਨਾਲੇ ਇਹੋ ਜਿਹੀਆਂ ਦੀ ਗੱਲਾਂ ਸੁਣ ਕੇ।
ਉਹ ਜਾਲੀ ਕਾਗਜ਼ਾਂ ਦੇ ਤੇ ਨੌਕਰੀ ਕਰਨ ਡਿਆ, ਹਰ ਬੰਦੇ ਨੂੰ ਜੇ ਪਤਾ ਲੱਗ ਗਿਆ ਤੇ ਸ਼ਿਕਾਇਤ ਕਿਸੇ ਨੇ ਕਰਤੀ ਤੇ ਉਹ ਜਾਂਦੇ ਰਹਿਣਾ ਹੀ ਆ, ਤੈਨੂੰ ਮੈਂ ਦੱਸਦਾ ਨੌਕਰੀ ਨੌਕਰੀ ਤੇਰੀ।
ਉਹ ਬੜਾ ਲੋਕਾਂ ਨੇ ਜ਼ੋਰ ਲਾ ਲਿਆ ਵਾ, ਐਵੇਂ ਨਹੀਂ ਚੱਲ ਜਾਂਦੀ ਨੌਕਰੀ।
ਫਿਰ ਤੂੰ ਇਹ ਆਪਣੀ ਜਿੱਦ ਅੜਿਆ ਨਾ ਤੇ ਇਹ ਵੀ ਵੇਲ ਨਹੀਂ ਫਿਰ ਤੂੰ ਕਰਕੇ, ਤੈਨੂੰ ਮੈਂ ਦੱਸਦਾ।
ਤੁਸੀਂ ਦੱਸੋ ਫਿਰ ਜਾ ਕੇ ਜਿੱਦਾਂ ਇਦਾਂ ਬੋਲਣ ਦੇ ਤੁਸੀਂ ਤੇ।
ਮੈਂ ਕੀ ਦੱਸਣਾ, ਮੈਂ ਤਾਂ ਤੈਨੂੰ ਸਮਝਾਉਣ ਡਿਆ ਵਾਂ ਵੀ ਪੁੱਤ ਇਹਨਾਂ ਗੱਲਾਂ 'ਚ ਕੱਖ ਨਹੀਂ ਰੱਖਿਆ, ਆਖੇ ਲੱਗ ਜਾ, ਆਖੇ ਲੱਗ ਜਾ, ਤੂੰ ਹੋਰ ਹੀ ਡਿਆ ਪਿਆ ਗਾੜੀਆਂ।
ਉਹ ਮੈਂ ਕੀਤਾ ਕੀ ਆ ਹੁਣ ਇਹ ਦੱਸੋ।
ਵੇਖ ਦਲਜੀਤ, ਤੂੰ ਕਰਦਾ ਵਾ ਅੱਡ ਹੋਣ ਵਾਲੀਆਂ ਗੱਲਾਂ ਤੇ ਤੇਰੀ ਮਾਂ ਵੀ ਇੱਕੋ ਗੱਲ ਕਰੀ ਜਾਂਦੀ ਆ, ਉਹਨਾਂ ਨੂੰ ਅੱਡ ਕਰ ਦੋ, ਅੱਡ ਕਰ ਦੋ। ਤੁਹਾਨੂੰ ਪਤਾ ਨਾ ਵੀ ਅੱਡ ਹੋ ਗਏ ਤੇ ਨੁਕਸਾਨ ਕਿੰਨਾ ਵਾ। ਸਾਂਝੇ ਘਰ ਦੇ ਵਿੱਚ ਆ ਕੋਠੀ ਪੈ ਗਈ ਆ, ਪੈਲੀਆਂ ਵੀ ਇੱਕ ਦੋ ਲਈਆਂ ਵਾ, ਸਭ ਕੁਝ ਕੀਤਾ ਵਾ, ਤੇ ਜਦੋਂ ਅੱਡ ਆਪੋ ਆਪਣਾ ਕੰਮ ਹੋ ਗਿਆ ਨਾ ਤੇ ਇਹ ਕੰਮ ਸਾਰਾ ਜਾਂਦਾ ਰਹਿਣਾ ਜੇ।
ਉਹ ਡਰ ਜੀ ਕੋਈ ਗੱਲ ਨਹੀਂ, ਜਿੱਦਾਂ ਹੋਊਗਾ ਵੇਖ ਕੇ ਦੇਖੀ ਜਾਊਗੀ।
ਤੇ ਨਾ ਮੁੜ ਕੇ ਫਿਰ ਲੋਕਾਂ ਨੇ ਤੁਹਾਡੇ ਲਾਗੇ ਖਲੋਣਾ ਪੈਣਾ, ਉਹਦੀ ਗੱਲ ਤੈਨੂੰ ਦੱਸਿਆ ਕਰਨੀ ਤੇ ਤੇਰੀ ਗੱਲ ਉਹਨੂੰ ਦੱਸਿਆ ਕਰਨੀ ਆ ਵੀ ਇਦਾਂ ਕਰਦੇ, ਇਦਾਂ ਕਰਦੇ ਆ।
ਉਹ ਡਰ ਜੀ ਜਦੋਂ ਹੋਈ ਵੱਖ ਗਏ ਫਿਰ ਜੋ ਮਰਜ਼ੀ ਕਰੇ, ਨਾ ਉਹਨੇ ਮੈਨੂੰ ਬੁਲਾਵੇ ਤੇ ਨਾ ਮੈਂ ਉਹਨੂੰ ਬੁਲਾਵਾਂ।
ਵੇਖ ਪੁੱਤ, ਸ਼ਰੀਕੇ ਵਿੱਚ ਆਪਣਾ ਟੌਰ ਬਣਿਆ ਵਾ ਵੀ ਮੁੰਡੇ ਦੋਵੇਂ ਕਮਾਉਣ ਲੱਗ ਪਏ ਆ। ਚੱਲ ਤੁਸੀਂ ਦੋਵੇਂ ਜੀ ਤਿਆਰ ਹੋ ਕੇ ਜਾਂਦੇ ਜੇ ਤੇ ਉਹ ਵੀ ਆਪਣਾ ਕੰਮ ਲੈ ਕੇ ਤੁਰਿਆ ਵਾ, ਚੱਲ ਮ- ਮੈਨੂੰ ਵੀ ਠੰਡ ਵਾ, ਪੈਸੇ ਵੀ ਚਾਰ ਕੋਲ ਹੈਗੇ ਆ।
ਡਰ ਜੀ ਗੱਲ ਹੋਰ ਕੋਈ ਨਹੀਂ ਆ, ਇਹ ਲੱਗਾ ਲਵਲੀ ਮਗਰ ਤੇ ਨਵਾਂ ਯਾਰ ਬਣਿਆ ਇਹਦਾ।
ਉਹ ਮੇਰੀ ਗੱਲ ਸੁਣ ਲਾ, ਉਹ ਮਾਂ ਤੇਰੀ ਕਹਿੰਦੀ ਵੀ ਇਹ ਲਵਲੀ ਦੀ ਘਰ ਦੀ ਆਣ ਕੇ ਤੇ ਬੋਲ ਕੇ ਗਈ ਆ। ਚੱਲ ਜੇ ਜੋਤ ਤੇ ਉਹ ਡਈਆਂ ਸੀ ਗੱਲਾਂ ਕਰਨ ਰੁਪਿੰਦਰ, ਇਹ ਉਹਨਾਂ ਦੀਆਂ ਗੱਲਾਂ ਕੋ ਸੁਣਦੀ ਸੀ?
ਤੇ ਮੇਰੀ ਗੱਲ ਸੁਣੋ, ਬਗਾਨੇ ਥਾਂ ਤੋਂ ਆ ਕੇ ਉਹਦਾ ਬੋਲਣ ਦਾ ਫਰਜ਼ ਬਣਦਾ ਇੱਥੇ?
ਤੇ ਜੇ ਉਹ ਬੋਲਣ ਡਈ ਆ, ਜੇ ਲਵਲੀ ਵੀ ਇੱਥੇ ਹੁੰਦਾ ਤਾਂ ਕਪੱਤ ਹੋ ਗਿਆ ਕਿ ਨਹੀਂ ਸਾਡੇ ਘਰ?
ਤੇ ਬਗਾਨਾ ਬੰਦਾ ਸਾਡੇ ਘਰ 'ਚ ਕਿਉਂ ਬੋਲੇ, ਨਾਲੇ ਸਾਡੀ ਮੰਮੀ ਨੂੰ ਕਿਉਂ ਬੋਲੇ? ਤੁਸੀਂ ਉਹਨਾਂ ਦੀ ਸਪੋਰਟ ਕਰਨ ਦੇ ਫਿਰ।
ਮੰਮੀ ਨੂੰ ਬੋਲੇ ਤੇ ਮੈਂ ਸਪੋਰਟ ਨਹੀਂ ਕਰਨ ਡਿਆ, ਜੇ ਉਹਨੇ ਗੱਲਾਂ ਕੀਤੀਆਂ ਸੀ ਤੇ ਬਾਅਦ 'ਚ ਆਪਣੀ ਨੂੰਹ ਨੂੰ ਕਹਿੰਦੀ ਵੀ ਇਹੋ ਜਿਹਾ ਨੂੰ ਮੁੜ ਕੇ ਨਾ ਆਪਣੇ ਘਰ ਵੜਨ ਦਿਓ, ਉਹਨੂੰ ਡੈ ਵੀ ਆਣ ਕੇ ਬੋਲਣ, ਉਹ ਕੀ ਕਹੂਗੀ ਘਰ ਜਾ ਕੇ?
ਉਹ ਵੀ ਇਹੋ ਵਾਇਦ ਹੀ ਆ, ਜੋ ਕੋ ਕੀਤਾ ਮੰਮੀ ਨੇ ਠੀਕ ਹੀ ਕੀਤਾ ਵਾ।
ਚੱਲ ਹੁਣ ਇਦਾਂ ਕਰ, ਉੱਥੇ ਮੈਂ ਜੋਬ ਨੂੰ ਆਵਾਜ਼ ਮਾਰੀ ਆ ਤੇ ਆ ਚਲੀਏ, ਉਹਦੇ ਨਾਲ ਗੱਲਬਾਤ ਕਰ ਲਈਏ।
ਕਰ ਲਓ ਜਿਹੜੀ ਗੱਲ ਕਰਨੀ, ਕੋਈ ਗੱਲ ਨਹੀਂ।
ਆ ਜਾ।
ਉਹ ਡਰ ਜੀ ਗੱਲ ਕੀ ਹੈ ਇਹ ਦੱਸ ਦੋ।
ਉਹ ਗੱਲ ਵੀ ਦੱਸਣਾ, ਉੱਥੇ ਚੱਲ ਤੇ ਸਹੀ। ਉਹ ਜੋਬਨ ਪੁੱਤ ਕੀ ਕਰੀ ਜਾਣ ਡਿਆ?
ਡੈਡੀ ਕੋਲ ਨਹੀਂ ਆ, ਜਨਰੇਟਰ ਪਿਆ ਸੀਗਾ ਇੱਕ, ਤੇ ਮੈਂ ਕਿਹਾ ਚੱਲ ਇਹਨੂੰ ਠੀਕ ਕਰਦਾ ਤੇ ਦਵਾਂ ਵਾਪਸ।
ਅੱਛਾ।
ਕੀ ਹੋਇਆ?
ਮੇਰੀ ਗੱਲ ਸੁਣ, ਹੋਣਾ ਕੀ ਆ, ਇਹਨੂੰ ਮੈਂ ਲਿਆਂਦਾ ਵਾ ਇੱਥੇ।
ਹਾਂ।
ਉਹ ਮੈਂ ਕਿਹਾ ਵੀ ਐਵੇਂ ਨਾ ਲੋਕਾਂ ਨੂੰ ਤਮਾਸ਼ਾ ਵਿਖਾ ਲਓ ਆਪਣਾ, ਅਸੀਂ ਅੱਡ ਹੋਣਾ ਵਾ, ਅੱਡ ਹੋਣਾ ਵਾ।
ਹਾਂ।
ਮੈਂ ਕਿਹਾ ਕਿਹੜੀ ਕਿਹੜੀ ਗੱਲ ਹੋਣਾ ਅੱਡ, ਮੈਨੂੰ ਦੱਸੋ ਤਾਂ ਸਹੀ।
ਡਰ ਜੀ ਜੀ ਇਹੋ ਹੀ ਗੱਲ ਸੀ, ਉੱਥੇ ਕਹਿੰਦੇ ਮੈਨੂੰ ਆਪਾਂ ਅੱਡ ਹੋਣਾ ਹੀ ਹੋਣਾ ਵਾ।
ਉਹ ਮੇਰੀ ਗੱਲ ਸੁਣ ਪੁੱਤ, ਅੱਡ ਕਿਹੜੀ ਗੱਲੋਂ ਹੋਣਾ ਵਾ? ਗੱਲ ਸਾਰੀ ਮੁੱਕ ਗਈ ਆ, ਜੋ ਪਿੱਛੇ ਹੋ ਗਿਆ ਤੇ ਹੁਣ ਮਿੱਟੀ ਪਾ ਦੋ।
ਆਹੋ, ਮੈਂ ਤੇ ਗੱਲ ਕੀਤੀ ਕੋਈ ਨਹੀਂ ਮੁੜ ਕੇ।
ਉਹ ਡੈਡ ਜੀ, ਮੇਰੀ ਸੁਣੋ ਗੱਲ, ਥਾਂ ਥਾਂ ਇਹਨੇ ਮੇਰੀ ਬੇਇੱਜ਼ਤੀ ਕਰਾਤੀ ਆ।
ਨਹੀਂ, ਬੇਇੱਜ਼ਤੀ ਮੈਂ ਕਰਾਈ ਆ? ਬੇਇੱਜ਼ਤੀ ਤਾਂ ਹੋਈ ਡੈਡੀ ਇਹਦੀ ਆਪਣੀ ਕਰਤੱਬੀ।
ਜਦੋਂ ਝੂਠੇ ਨਾਂ ਲਾਉਣੇ ਤੇ ਫਿਰ ਬੇਇੱਜ਼ਤੀ ਹੋਣੀ ਆ।
ਮੈਂ ਤੈਨੂੰ
ਲੈ ਦੱਸ।
ਉਹ ਮੇਰੀ ਗੱਲ ਸੁਣ ਦਲਜੀਤ, ਮੈਂ ਤੈਨੂੰ ਘਰ ਕਿਹਾ ਸੀ ਨਾ ਵੀ ਪੁੱਤ ਇੱਥੇ ਬਹਿ ਕੇ ਗੱਲ ਨਿਬੇੜ ਲਾ, ਤੇ ਤੂੰ ਕਹਿੰਦਾ ਵੀ ਨਹੀਂ ਮੈਂ ਨਹੀਂ ਕੀਤਾ। ਮੁੜ ਕੇ ਬੰਦਿਆਂ ਦੇ
ਜਦੋਂ ਮੈਂ ਨਹੀਂ ਕੀਤਾ ਨਾ ਤੇ ਫਿਰ ਮੈਂ ਨਹੀਂ ਕੀਤਾ। ਮੇਰੀ ਸੁਣੋ ਗੱਲ, ਅਠਾਰਾਂ ਲੱਖ ਰੇਟ ਬਣਿਆ ਨਾ ਘਰ ਦਾ, ਨੌ ਲੱਖ ਮੈਨੂੰ ਦੇ ਦੇਣਾ। ਇਹਨੇ ਘਰ ਰੱਖਣਾ ਇਹ ਰੱਖ ਲੈ, ਮੈਂ ਰੱਖਣਾ ਮੈਂ ਰੱਖ ਲੂੰਗਾ, ਸਿੱਧੀ ਗੱਲ ਵਾ।
ਵੇਖ ਲਾ ਜੋਬਨ ਕਿੱਦਾਂ ਕਰਨੀ ਪੁੱਤ।
ਕੋਈ ਨਹੀਂ, ਮੈਨੂੰ ਟਾਈਮ ਦਿਓ ਥੋੜਾ ਬਹੁਤਾ, ਮੈਂ ਸਲਾਹ ਕਰਕੇ ਤੇ ਫਿਰ ਤੁਹਾਨੂੰ ਦੱਸ ਦਿੰਦਾ।
ਕਰ ਲਿਓ ਸਲਾਹ, ਸਲਾਹ ਕਰਕੇ ਦੱਸ ਦਿਓ।
ਜੋਬਨ ਪੁੱਤ ਹੁਣ ਕਿੱਦਾਂ ਕਰਨੀ ਹੈ ਫਿਰ?
ਡੈਡੀ, ਮੈਨੂੰ ਪਹਿਲਾਂ ਪਤਾ ਸੀਗਾ ਵੀ ਇਹਨੇ ਅੱਡ ਹੋਣ ਵਾਲੀ ਗੱਲ ਕਰਨੀ ਕਰਨੀ ਆ। ਹੁਣ ਕਿਸੇ ਨਾ ਕਿਸੇ ਹਿਸਾਬ ਨਾਲ ਹਾਨੀ ਤੇ ਬਚਾਉਣੀ ਕਿ ਨਹੀਂ? ਇਹਨਾਂ ਨੂੰ ਇਹ ਵੀ ਪਤਾ ਮੇਰੇ ਕੋਲ ਪੈਸਾ ਕੋਈ ਨਹੀਂ ਹੈਗਾ, ਮੈਂ ਹੁਣ ਨੌ ਲੱਖ ਕਿੱਥੋਂ ਦੇ ਦਾਂ ਇਹਨੂੰ ਦੱਸੋ?
ਇਸੇ ਕਰਕੇ ਤੇ ਉਹ ਬਾਰ-ਬਾਰ ਕਹਿਣ ਡਿਆ ਵਾ ਵੀ ਮੈਨੂੰ ਅੱਡ ਕਰ ਦੋ, ਅੱਡ ਕਰ ਦੋ। ਉਹਨੂੰ ਪਤਾ ਵੀ ਇਹਦੇ ਕੋਲ ਪੈਸੇ ਹੈ ਨਹੀਂ ਆ ਤੇ ਦੇਣੇ ਕਿੱਥੋਂ ਆ?
ਹੁਣ ਵੇਖ ਲਓ ਕਿੱਡੀ ਛੇਤੀ ਕਹਿ ਕੇ ਗਿਆ, ਕਹਿੰਦਾ ਮੈਂ ਨੌ ਲੱਖ ਦੇ ਦੇਣਾ, ਤੇ ਜਿਹੜਾ ਛੇ ਲੱਖ ਮੇਰਾ ਦੇਣ ਵਾਲਾ ਪਹਿਲਾਂ ਵਾਲਾ ਉਹ ਤੇ ਦਿੰਦਾ ਨਹੀਂ।
ਮੈਂ ਉਦੋਂ ਹਾਂ ਗੱਲ ਕੀਤੀ ਸੀ ਤੇ ਕਹਿੰਦਾ ਮੈਂ ਦੋ ਲੱਖ ਦੇਣਾ।
ਕੋਈ ਗੱਲ ਨਹੀਂ, ਮੈਂ ਇਦਾਂ ਕਰਦਾ ਵਾਂ, ਵੇਖਣਾ ਜੋਤ ਨਾਲ ਸਲਾਹ ਕਰਕੇ, ਜੇ ਨਹੀਂ ਨਾ ਤੇ ਇੱਧਰ ਡੈਡੀ ਸਾਡੇ ਕੋਲ ਰਿਹਾ ਵੀ ਨਹੀਂ ਜਾਣਾ। ਮੈਨੂੰ ਇੱਥੋਂ ਤੱਕ ਡਰ ਲੱਗਦਾ ਵਾ ਵੀ ਕਿਤੇ ਮੇਰੇ ਮੁੰਡੇ ਦਾ ਨਾ ਨੁਕਸਾਨ ਕਰ ਦੇਣ ਕਿਤੇ ਕੱਲ ਨੂੰ।
ਉਹ ਹੈ ਵੀ ਇਦਾਂ ਦਾ ਵਾ ਇਹ।
ਕੋਈ ਗੱਲ ਨਹੀਂ, ਇੱਧਰ ਮਾੜਾ ਚੰਗਾ ਟਾਈਮ ਕੱਢ ਲਾਂਗੇ। ਅਨਮੋਲ ਦਾ ਕਿਹੜਾ ਜੇ ਹੁਣੇ ਵਿਆਹ ਰੱਖਿਆ ਆਪਾਂ।
ਵੇਖ ਪੁੱਤ, ਜੇ ਤੂੰ ਕਰਕੇ ਸਲਾਹ ਮੈਨੂੰ ਦੱਸਦੀ ਵੀ ਕਿੱਦਾਂ ਕਰਨੀ ਆ, ਕਿਉਂਕਿ ਇਹਨੇ ਮੈਨੂੰ ਫੇਰ ਕਹਿਣਾ ਵਾ ਵੀ ਸਾਨੂੰ ਅੱਡ ਕਰੋ, ਤੇ ਤੇਰੀ ਮਾਂ ਨੇ ਵੀ ਇਹੋ ਲਿਲ ਫੜੀ ਆ।
ਕੋਈ ਨਹੀਂ, ਮੈਂ ਕਰਕੇ ਸਲਾਹ ਤੁਹਾਨੂੰ ਦੱਸਣਾ ਫਿਰ। ਹੈਂ,
ਹਾਂ ਦੱਸਦੀ ਮੇਰਾ ਪੁੱਤ ਹੈ। ਮੈਨੂੰ ਤੇ ਇਹਨਾਂ ਦੀ ਯਾਰ ਸਮਝ ਨਹੀਂ ਆਉਣ ਡਈ। ਮੈਂ ਤੇ ਬਥੇਰਾ ਕਹਿਣ ਡਿਆ ਵੀ ਦੋਵੇਂ ਭਰਾ ਇਕੱਠੇ ਰਹੋ, ਇਕੱਠੇ ਰਹੋ। ਹੁਣ ਦਲਜੀਤ ਨਹੀਂ ਮੰਨਦਾ। ਜੇ ਉਹਦੀ ਗੱਲ ਕਰਾਂ ਤੇ ਉਹ ਕਹਿੰਦਾ ਉਹਦੀ ਕਰਦਾ ਵਾਂ, ਜੇ ਮੈਂ ਉਹਦੀ ਕਰਦਾ ਤਾਂ ਵੀ ਮੈਂ ਤੇ ਵਿਚਾਲੇ ਫਸ ਗਿਆ ਵਾਂ। ਜੇ ਕਿਤੇ ਅੱਡ ਹੋਣ ਦੀ ਗੱਲ ਹੋ ਗਈ ਨਾ ਤੇ ਮੈਂ ਫਿਰ ਜੋਬਨ ਨਾਲ ਹੋਣਾ ਵਾ, ਮੈਂ ਇਹਦੇ ਵੱਲ ਤੇ ਹੋਣਾ ਨਹੀਂ। ਆਪੇ ਇਹ ਤਿੰਨੇ ਜਣੇ ਰਹੀ ਜਾਣਗੇ ਤੇ ਅਸੀਂ ਵੀ ਤਿੰਨੇ ਜਣੇ ਰਹੀ ਜਾਵਾਂਗੇ। ਇਦਾਂ ਹੀ ਗੱਲ ਮੁੱਕਣੀ ਆ ਫਿਰ, ਹੁਣ ਕਿੱਦਾਂ ਕਰਨੀ ਆ?
ਚੰਗਾ ਭਲਾ ਮੈਂ ਉਧਰ ਕੰਮ ਕਰਨ ਡਿਆ ਹਾਂ, ਨਿੱਕੀ ਜੀ ਗੱਲ ਕਰਕੇ ਨਾ ਫੇਰ ਦਿਮਾਗ ਨੂੰ ਟੈਨਸ਼ਨ ਪਾਤੀ ਹੈ। ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਅੱਡ ਹੋਣ ਵਾਲੀ ਗੱਲ ਜਿਹੜੀ ਹੈ ਨਾ ਇਹ ਹੋਣੀ ਹੋਣੀ ਹੈ, ਕਿ ਉਹ ਜਿੰਨੀ ਬੇਇੱਜ਼ਤੀ ਦਲਜੀਤ ਦੀ ਹੋਈ ਹੈ ਨਾ ਸਹਿਣ ਨਹੀਂ ਇਹ ਕਰ ਸਕਦਾ। ਪਰ ਹੁਣ ਕਰੀਏ ਕੀ, ਆਪਣੇ ਹੱਥੀਂ ਬੀਜਿਆ ਸੀ, ਵੱਢਣ ਤੇ ਪੈਣਾ ਸੀਗਾ। ਮੇਰਾ ਵੀ ਇਰਾਦਾ ਵਾ ਵੀ ਅੱਡ ਹੋ ਹੀ ਜਾਈਏ, ਪਰ ਆਪਣੀਆਂ ਸ਼ਰਤਾਂ ਬਣਾ ਕੇ ਫੇਰ। ਖਾਲੀ ਹੱਥ ਲੈ ਕੇ ਤੇ ਮੈਂ ਇੱਥੋਂ ਜਾਣਾ ਨਹੀਂਗਾ, ਮੇਰੇ ਵੀ ਇੰਨੇ ਪੈਸੇ ਲੱਗੇ ਘਰ 'ਚ। ਜੋਤ, ਜੋਤ, ਗੱਲ ਸੁਣਿਓ।
ਹਾਂਜੀ।
ਕੀ ਕਹਿੰਦੇ ਹੋ?
ਕੁਛ ਨਹੀਂ, ਅਨਮੋਲ ਨੂੰ ਡਈ ਹਾਂ ਕਹਿਣ ਵੀ ਯੂਨੀਫਾਰਮ ਵਗੈਰਾ ਪ੍ਰੈਸ ਕਰ ਲਾ, ਸਵੇਰੇ ਫਿਰ ਸਕੂਲ ਜਾਣਾ।
ਮੈਂ ਕਿਹਾ ਮਾੜਾ ਜਿਹਾ ਕੰਮ 'ਚ ਕਿਤੇ ਦਿਲ ਲੱਗਦਾ ਵਾ ਤੇ ਨਵੀਂ ਟੈਨਸ਼ਨ ਪਾ ਦਿੰਦੇ ਫਿਰ ਦਿਮਾਗ ਤੇ ਕੋਈ।
ਹੁਣ ਕੀ ਹੋਇਆ ਹੈ?
ਹੋਣਾ ਕੀ ਆ, ਡੈਡੀ ਆਏ ਸੀ ਉਧਰ ਦਲਜੀਤ ਨੂੰ ਲੈ ਕੇ।
ਅੱਛਾ।
ਮੰਮੀ ਨੇ ਕਿਤੇ ਕਿਹਾ ਹੋਣਾ ਵਾ ਵੀ ਇਹਨਾਂ ਨੂੰ ਅੱਡ ਕਰ ਦਿਓ, ਤੁਹਾਨੂੰ ਪਤਾ ਵੀ ਇਹੋ ਚੀਜ਼ ਚਾਹੁੰਦੇ ਆ। ਤੇ ਡੈਡੀ ਤੇ ਆਪਣੇ ਹਿਸਾਬ ਨਾਲ ਇਹ ਵੀ ਚੱਲ ਕੋਈ ਨਹੀਂ, ਮੈਂ ਦੋਵਾਂ ਮੁੰਡਿਆਂ ਨੂੰ ਮੱਥੇ ਲਾਉਣਾ ਇੱਕ ਦੂਜੇ ਦੇ, ਤੇ ਖੁਸ਼ੀ ਭਾਵੇਂ ਵੀ ਮੰਨ ਹੀ ਜਾਣ ਵੀ ਇਕੱਠੇ ਰਹਿੰਦੇ ਆ।
ਹੂੰ ਹੂੰ ਅੱਛਾ।
ਤੇ ਦਲਜੀਤ ਨੇ ਸਿੱਧਾ ਹੀ ਕਹਿ ਤਾ ਅੱਗੋਂ, ਕਹਿੰਦਾ ਵੀ ਮੈਂ ਨਹੀਂ ਰਹਿਣਾ ਇਕੱਠੇ। ਕਹਿੰਦਾ ਕੋਈ ਗੱਲ ਨਹੀਂ, ਮੈਂ ਨੌ ਲੱਖ ਦੇ ਦਿੰਦਾ ਤੇ ਇਹਨੂੰ ਅੱਡ ਕਰ ਦਿਓ।
ਚਲੋ ਕੋਈ ਨਹੀਂ, ਤੁਸੀਂ ਕਿਉਂ ਟੈਨਸ਼ਨ ਲੈਂਦੇ ਜੀ? ਜਿਹੜੀ ਗੱਲ ਅਸੀਂ ਕਰਨੀ ਸੀ ਉਹ ਉਹਨਾਂ ਨੇ ਆਪੇ ਹੀ ਕਰਤੀ ਆ, ਤੇ ਵਧੀਆ ਵਾ, ਆਪਣੇ ਕੰਮ 'ਚ ਦਿਲ ਲਾਵਾਂਗੇ ਅਸੀਂ ਵੀ। ਰੋਜ਼ ਦੀ ਤੂੰ ਤੂੰ ਮੈਂ ਮੈਂ ਤੋਂ ਤੇ ਬਚਾਂਗੇ ਅਸੀਂ।
ਮੈਂ ਵੀ ਇੱਕ ਚੀਜ਼ ਸੋਚਣ ਡਿਆ ਵਾਂ, ਮੈਂ ਡੈਡੀ ਨਾਲ ਪਹਿਲਾਂ ਗੱਲ ਕਰਦਾ ਕਿ ਡੈਡੀ ਅੱਡ ਅਸੀਂ ਹੋ ਜਾਂਦੇ ਹਾਂ, ਕੋਈ ਗੱਲ ਨਹੀਂ, ਅਸੀਂ ਉੱਧਰ ਚੱਲ ਜਾਂਦੇ ਦੂਜੇ ਪਾਸੇ। ਪਰ ਇਹ ਆ ਵੀ ਨੌ ਲੱਖ ਜਿਹੜਾ ਘਰ ਦਾ ਇੱਕ ਤੇ ਛੇ ਲੱਖ ਰੁਪਈਆ ਇੱਕ, ਪੰਦਰਾਂ ਲੱਖ ਰੁਪਈਆ ਲੈਣਾ ਮੈਂ, ਫੇਰ ਜਾਵਾਂਗੇ।
ਫਿਰ ਹੀ ਜਾਵਾਂਗੇ ਅਸੀਂ, ਕਿਉਂਕਿ ਅਸੀਂ ਵੀ।
ਤੇ ਜੇ ਇਹ ਕਹਿੰਦਾ ਮੈਂ ਨਹੀਂ ਦੇਣੇ, ਤੇ ਜਿਹੜੇ ਸਾਂਝੇ ਖਾਤੇ 'ਚ ਪੈਸੇ ਮੈਂ ਉਹ 'ਚੋਂ ਕਢਾ ਲਾਂਗਾ।
ਹਾਂਜੀ, ਇਹ ਤੇ ਗੱਲ ਹੈਗੀ ਆ। ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਤੁਸੀਂ ਕਰਨੀ ਆ ਨਾ, ਬੜੇ ਆਰਾਮ ਨਾਲ ਕਰਿਓ, ਕਾਹਲੇ ਨਾ ਪਿਓ।
ਤੁਸੀਂ ਇੱਦਾਂ ਕਰੋ ਹਾਂ, ਡੈਡੀ ਨੂੰ ਘੱਲੋ, ਮੈਂ ਇੱਥੇ ਬਹਿ ਕੇ ਗੱਲ ਕਰ ਲੈਂਦਾ। ਹੁਣ ਤੇ ਆਪ ਦੋਵੇਂ ਜਣੇ ਘਰ ਹੈ ਨਹੀਂਗੇ ਹਨਾ, ਤੇ ਮੈਂ ਮਗਰੋਂ ਮਗਰੋਂ ਗੱਲ ਕਰ ਲੈਣਾ।
ਹੂੰ ਹੂੰ
ਮੇਰਾ ਦਾ ਘੱਲੋ ਮਾੜਾ ਜਿਹਾ।
ਚਲੋ ਕੋਈ ਨਹੀਂ, ਮੈਂ ਭੇਜਣੀ ਇਹਨਾਂ ਨੂੰ।
ਵਾਕਿਆ ਇੱਥੇ ਰਹਿਣ ਦਾ ਫਾਇਦਾ ਕੋਈ ਨਹੀਂ ਹੋਣਾ ਮੈਨੂੰ। ਇੱਦਾਂ ਕਰਦਾ ਆਪਣਾ ਸਮਾਨ ਸਮੂਨ ਲੈ ਕੇ ਚੁੱਪ ਕਰਕੇ ਉੱਧਰ ਚੱਲ ਜਾਂਦਾ ਵਾਂ। ਗਾਂਹ ਜਦੋਂ ਮੁੰਡਾ ਸਿਆਣਾ ਹੋਊਗਾ ਉਦੋਂ ਸਾਨੂੰ ਘਰ ਦੀ ਲੋੜ ਵਾ, ਹੁਣ ਤਾਂ ਅਸੀਂ ਮਾੜਾ ਮੋਟਾ ਟਾਈਮ ਕੱਢੀ ਜਾਣਾ। ਤੇ ਬਾਕੀ ਜਿਹੜਾ ਇਹ ਆ ਵੀ ਮੇਰਾ ਡੰਗਰਾਂ ਦੇ ਕੰਮ ਤੋਂ ਆ ਨਾ, ਉਹ ਵੀ ਛੁਟਕਾਰਾ ਹੋ ਜਾਊਗਾ। ਹੁਣ ਇਹਨਾਂ ਦੇ ਵਾਸਤੇ ਪੱਠੇ ਪਾਉਣੇ ਪੈਂਦੇ ਮੈਨੂੰ। ਡੈਡੀ ਨਾਲ ਕਰਦਾ ਗੱਲ ਵੀ ਮੇਰੇ ਪੈਸੇ ਦਵਾ ਦਿਓ ਤੇ ਮੈਂ ਅੱਡ ਹੋ ਜਾਂਦਾ।
ਜੋਬਨ ਕੀਤੀ ਕੋਈ ਸਲਾਹ?
ਹਾਂਜੀ ਡੈਡੀ, ਸਲਾਹ ਕੀਤੀ ਆ।
ਅੱਛਾ।
ਜੋਤ ਨੂੰ ਮੈਂ ਹੋ ਕਿਹਾ ਸੀਗਾ ਵੀ ਮੇਰੇ ਵੱਲ ਘੱਲਿਓ ਡੈਡੀ ਨੂੰ।
ਅੱਛਾ ਅੱਛਾ।
ਮੈਂ ਤਾਂ ਕਰਕੇ ਮੈਂ ਕਿਹਾ ਹੁਣ ਤੇ ਦਲਜੀਤ ਹੁਣੇ ਗਏ ਆ ਕਿਤੇ, ਹੋਣੀ ਗੱਲ ਜਿਹੜੀ ਹੋਣੀ ਹੋਣੀ ਆ, ਤੇ ਮੰਮੀ ਵੀ ਘਰ ਹੈ ਨਹੀਂ ਆ।
ਆਹੋ, ਇਹ ਤਾਂ ਗੱਲ ਹੈ ਹੀ ਹੈ।
ਵੇਖੋ ਜੇ ਦਲਜੀਤ ਕਹਿੰਦਾ ਨਾ ਵੀ ਅਸੀਂ ਇਕੱਠਿਆਂ ਨਹੀਂ ਰਹਿਣਾ, ਕੋਈ ਗੱਲ ਨਹੀਂ, ਅਸੀਂ ਆਪਣਾ ਸਮਾਨ ਬੰਨ ਕੇ ਭਰਾ ਦੂਜੇ ਘਰ ਚਲ ਜਾਂਦੇ ਆ। ਉਹ ਤੇ ਸਾਡੇ ਕੋਲ ਪੁਰਾਣਾ ਘਰ ਹੈਗਾ ਹੀ।
ਉਹ ਜੋਬਨ, ਮੈਂ ਤਾਂ ਤੁਹਾਨੂੰ ਇਹ ਸਲਾਹ ਦਊਂਗਾ ਕਿ ਜਿੰਨਾ ਟਾਈਮ ਲੰਘਦਾ ਲੰਘਾ ਲਓ।
ਡੈਡੀ ਪਤਾ ਕੀ ਗੱਲ ਵਾ, ਮੈਨੂੰ ਜੇ ਕਹੋ ਮੈਨੂੰ ਇੱਕ ਰੁਪਈਏ ਦਾ ਯਕੀਨ ਨਹੀਂ ਇਹਦੇ ਉੱਤੇ। ਹੁਣ ਤੁਸੀਂ ਦੱਸੋ, ਐਡਾ ਵੱਡਾ ਮੇਰੇ ਨਾਲ ਇਹਨੇ ਕੰਮ ਕੀਤਾ, ਮੈਂ ਕੋਈ ਇਹਦਾ ਦੁਸ਼ਮਣ ਸੀਗਾ?
ਨਹੀਂ, ਕੰਮ ਤੇ ਇਹਨੇ ਗਲਤ ਕੀਤਾ ਵਾ।
ਹਨਾ? ਤੇ ਜੇ ਕੱਲ ਨੂੰ ਮੰਨ ਲਓ ਹੋਰ ਮੇਰਾ ਨੁਕਸਾਨ ਕਰੂਗਾ ਤੇ ਮੈਂ ਦੱਸੋ ਕਿਹਨੂੰ ਕਹੂੰਗਾ ਮੁੜ ਕੇ ਘੜੀ ਘੜੀ ਕਰਨਾ ਹੈਗਾ, ਇਹ ਇਹ ਨਹੀਂ ਬਹਿਣ ਵਾਲਾ ਨਹੀਂ ਹੈਗਾ।
ਤੇ ਕਰਨਾ ਨੇ ਹੈਗਾ ਵਾ। ਇਹ ਤਾਂ ਗੱਲ ਸਹੀ ਹੈ।
ਤੇ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਇਹਨੂੰ ਤੁਸੀਂ ਇਹ ਗੱਲ ਕਹੋ ਵੀ ਨੌ ਲੱਖ ਵੇਖੋ ਘਰ ਦਾ ਹਿੱਸਾ ਵਾ, ਜੋ ਸਮਾਨ ਸਮੂਨ ਸਾਰਾ ਤੁਸੀਂ ਹਿਸਾਬ ਕੀਤਾ, ਤੇ ਛੇ ਲੱਖ ਮੈਂ ਇੱਕ ਲੈਣਾ ਇਹਕੋ।
ਠੀਕ ਆ।
ਇਹਨੂੰ ਇਹਨੂੰ ਕਹੋ ਵੀ ਮੇਰਾ ਪੰਦਰਾਂ ਲੱਖ ਰੁਪਇਆ ਦੇ ਦੇ ਤੇ ਮੈਂ ਅੱਜ ਹੀ ਅੱਡ ਹੋ ਜਾਣਾ, ਅੱਜ ਹੀ ਸਮਾਨ ਅਸੀਂ ਆਪਣਾ ਬੰਨ ਕੇ ਉਧਰ ਚੱਲ ਜਾਂਦੇ, ਕੋਈ ਗੱਲ ਨਹੀਂ।
ਲੈਣਾ ਵਾ। ਠੀਕ ਆ। ਪੁਰਾਣੇ ਘਰ ਚੱਲ ਜਾਓਗੇ?
ਆਓ ਫਿਰ ਉਧਰ ਚੱਲ ਜਾਂਦੇ, ਉਧਰ ਕਮਰੇ ਬਣੇ ਆ ਸਾਰੇ, ਨਾਲੇ ਉਧਰ ਮੇਰਾ ਕੰਮ ਚੱਲਦਾ ਰਹੂਗਾ, ਲਾਗੇ ਹਵੇਲੀ ਆ, ਮੇਰੇ ਤੇ ਸਾਰੇ ਕੰਮ ਸਿੱਧੇ ਹੋਏ ਨੇ।
ਉਹ ਚੱਲ ਜਦੋਂ ਆਡੀ ਹੋ ਗਏ ਫਿਰ ਕਾਹਦੀ ਗੱਲ ਵਾ।
ਹੋਰ ਕੀ ਆ।
ਜੋਬਨ, ਜਿਹੜਾ ਤੇਰਾ ਘਰ ਦੇ ਵਿੱਚ ਹਿੱਸਾ ਬਣਦਾ ਨਾ ਨੌ ਲੱਖ ਰੁਪਈਆ, ਉਹ ਤੇਰਾ ਮੈਂ ਦਵਾ ਦਿੰਦਾ ਵਾ।
ਹੂੰ ਠੀਕ ਆ,
ਪੈਸੇ ਵੀ ਇਹਦੇ ਕੋਲ ਚਾਰ ਹੈਗੇ ਆ। ਜੇ ਤੂੰ ਛੇ ਲੱਖ ਦਾ ਨਾਂ ਲਿਆ ਨਾ ਤੇ ਇਹਨੇ ਨਹੀਂ ਦੇਣਾ, ਇਹਨੇ ਮੁੱਕਰ ਜਾਣਾ ਵੀ ਮੇਰੇ ਕੋਲ ਤੇ ਪੈਸੇ ਹੈ ਨਹੀਂ ਆ।
ਤੇ ਫਿਰ ਡੈਡੀ ਉਹ ਪੈਸਿਆਂ ਦਾ ਮੈਂ ਕੀ ਕਰੂੰਗਾ?
ਕੋਈ ਗੱਲ ਨਹੀਂ, ਸਾਂਝਾ ਖਾਤਾ ਮੇਰੇ ਕੋਲ ਪਿਆ ਵਾ, ਨਾ ਇਹ ਦਊਗਾ ਤਾਂ ਫਿਰ ਮੈਂ ਪਾ ਦੂੰਗਾ ਤੈਨੂੰ।
ਠੀਕ ਆ, ਵੇਖ ਲਓ ਵੀ ਮੈਂ ਤੁਹਾਡੀ ਜ਼ਿੰਮੇਵਾਰੀ ਤੇ ਫਿਰ ਕਹਿ ਦਿੰਦਾ, ਕੋਈ ਗੱਲ ਨਹੀਂ, ਮੇਰੇ ਪੈਸੇ ਨਾ ਮੁੜ ਕੇ ਕੱਲ ਨੂੰ ਮਰਨ।
ਜੇ ਤੂੰ ਹੁਣ ਕੰਮ ਇਹ ਕਰਤਾ ਨਾ ਵੀ ਛੇ ਲੱਖ ਦੀ ਵਸੂਲੀ ਪਾਤੀ ਤੇ ਇਹਨੇ ਨਹੀਂ ਉਹ ਦੇਣਾ, ਇਹਨੇ ਆ ਫਿਰ ਨੌ ਤੋਂ ਹੀ ਮੁੱਕਰ ਜਾਣਾ ਈ।
ਹੂੰ ਹੂੰ
ਤੈਨੂੰ ਪਤਾ ਮਾਂ ਤੇਰੀ ਵੀ ਉਹਦੇ ਵੱਲ ਵਾ।
ਮੈਂ ਫਿਰ ਇਦਾਂ ਕਰਦਾ, ਉਹ ਆਹੋ ਇਹ ਤਾਂ ਗੱਲ ਤਾਂ ਹੈਗੀ ਆ। ਤੁਸੀਂ ਇਦਾਂ ਕਰੋ, ਤੁਸੀਂ ਇਹਨੂੰ ਕਹੋ ਵੀ ਨੌ ਲੱਖ ਰੁਪਈਆ ਦੇ ਦੇ ਜੋਬਨ ਨੂੰ ਤੇ ਉਹ ਅੱਡ ਹੋ ਜਾਂਦਾ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਇਹਦੇ ਨਾਲ ਮੈਂ ਕਰ ਲੈਣਾ ਗੱਲ।
ਹੈਂ, ਤੁਸੀਂ ਕਰ ਲਓ ਗੱਲ, ਤੇ ਜਿਹੜਾ ਛੇ ਲੱਖ ਵਾ ਨਾ ਫਿਰ ਉਹ ਹੁਣ ਤੁਹਾਡੀ ਜ਼ਿੰਮੇਵਾਰੀ ਜੇ।
ਮੈਂ ਤੈਨੂੰ ਕਹਿ ਤਾ ਨਾ ਵੀ ਜੇ ਨਾ ਦਊਗਾ ਤਾਂ ਫਿਰ ਮੈਂ ਦੇ ਦੂੰਗਾ, ਮੇਰੇ ਕੋਲ ਹੈਗੇ ਪੈਸੇ ਪਏ।
ਚਲੋ ਠੀਕ ਹੈ, ਇਦਾਂ ਕਰ ਲਓ, ਕੋਈ ਨਹੀਂ, ਇਹਨੂੰ ਕਹਿ ਦਿਓ ਫਿਰ ਤੁਸੀਂ ਕਹਿ ਦਿਓ।
ਠੀਕ ਹੈ, ਆਹੋ ਤੇ ਕੋਈ ਨਹੀਂ ਮੈਂ ਕਰ ਲੈਣਾ ਇਹਦੇ ਨਾਲ ਗੱਲ।
ਠੀਕ ਹੈ ਜੀ।
ਹਾਂ
ਕਿੱਡੇ ਚਾਵਾਂ ਨਾਲ ਇਹ ਘਰ ਬਣਾਇਆ ਸੀਗਾ, ਕਦੀ ਸੋਚਿਆ ਸੀਗਾ ਵੀ ਇਦਾਂ ਇੱਥੋਂ ਨਿਕਲਣਾ ਪਊਗਾ? ਪਰ ਕਰੀਏ ਕੀ, ਜਦੋਂ ਆਪਣੇ ਸ਼ਰੀਕ ਬਣ ਬਣ ਕੇ ਬਹਿਣ ਤੇ ਫਿਰ ਰਿਹਾ ਕਿੱਦਾਂ ਜਾਂਦਾ। ਪਰ ਕੋਈ ਗੱਲ ਨਹੀਂ, ਅੱਡ ਹੋ ਜਾਂਗੇ ਨਾ ਤੇ ਸਗੋਂ ਜਾਨ ਨੂੰ ਖਲਾਸੀ ਹੋ ਜੂਗੀ। ਇਹਨਾਂ ਦੇ ਵਿੱਚ ਰਹੇ ਨਾ, ਇਹਨਾਂ ਨੂੰ ਜੀਣ ਨਹੀਂ ਦੇਣਾ। ਮੈਨੂੰ ਵੀ ਗੱਲਾਂ, ਜੋਤ ਨੂੰ ਅੱਡ ਗੱਲਾਂ, ਘਰ ਕੋਈ ਆ ਜਾਂਦਾ ਉਹਨੂੰ ਅੱਡ ਗੱਲਾਂ। ਕੋਈ ਨਹੀਂ, ਹੁਣ ਇੱਕ ਵਾਰੀ ਪੈਸਿਆਂ ਦਾ ਜੱਬ ਮੁੱਕ ਜੇ ਨਾ ਤੇ ਸਮਾਨ ਬੰਨ ਕੇ ਅਸੀਂ ਉਧਰ ਹੀ ਚੱਲ ਜਾਣਾ, ਰਹਿਣੇ ਨਹੀਂ ਇਹਨਾਂ ਦੇ ਕੋਲ।
ਰਮਨ,
ਹਾਂਜੀ,
ਤੂੰ ਕਹਿੰਦੀ ਸੀ ਨਾ ਵੀ ਅੱਡ ਹੋਣਾ ਵਾ,
ਆਹੋ ਕਿਹਾ ਸੀ ਮੈਂ, ਹੁਣ ਕੀ ਹੋ ਗਿਆ ਵਾ?
ਉਹ ਮੇਰੀ ਹੋਈ ਆ ਜੋਬਨ ਨਾਲ ਗੱਲ।
ਹੂੰ
ਉਹ ਕਹਿੰਦਾ ਵੀ ਜੋ ਮੇਰਾ ਹਿੱਸਾ ਬਣਦਾ ਮੈਨੂੰ ਦੇ ਦਿਓ ਤੇ ਮੈਂ ਆਪਣੇ ਪੁਰਾਣੇ ਘਰ ਚਲ ਜਾਂਦਾ।
ਕਾਹਦਾ ਹਿੱਸਾ ਬਣਦਾ ਉਹਦਾ?
ਹਿੱਸਾ ਤਾਂ ਬਣਦਾ ਨਹੀਂ ਆ, ਜੇ ਅਠਾਰਾਂ ਲੱਖ ਇਹਦਾ ਮੁੱਲ ਪਿਆ ਵਾ ਤੇ ਨੌ ਲੱਖ ਰੁਪਈਆ ਦਾ ਬਣਦਾ।
ਨੌ ਦਾ ਕਾਹਦਾ ਬਣਦਾ ਵਾ? ਉਹਨੂੰ ਤੀਜਾ ਹਿੱਸਾ ਹੀ ਦੇਣਾ, ਸਾਡਾ ਹਿੱਸਾ ਕੋਈ ਨਹੀਂ ਆ ਘਰ ਵਿੱਚ। ਇਹ ਤਾਂ ਆਪਣਾ ਅੱਧ ਲੈ ਕੇ ਬਹਿ ਗਿਆ ਤੇ ਮੁੜ ਕੇ ਦਲਜੀਤ ਨਾ ਠੇਡੇ ਮਾਰੂ ਵੀ ਨਿਕਲੋ ਇੱਥੋਂ ਤੁਸੀਂ ਵੀ।
ਓਏ ਕਿਹੜੀ ਗੱਲੋਂ ਠੇਡੇ ਮਾਰੂਗਾ?
ਉਹਨੂੰ ਮਿਲਣਾ ਤੀਜਾ ਹਿੱਸਾ, ਛੇ ਲੱਖ ਰੁਪਈਆ ਮਿਲਣਾ ਉਹਨੂੰ, ਨੌ ਨਾ ਕੋਈ ਨਹੀਂ। ਜਿੱਦਾਂ ਉਹ ਕਹਿੰਦਾ ਵਾ ਉਦਾਂ ਤੁਸੀਂ ਕਰੀ ਜਾਣ ਡੇ ਜੇ। ਆਪਣੇ ਵੱਲ ਵੀ ਵੇਖੋ।
ਮੇਰੀ ਗੱਲ ਸੁਣ, ਆਪਣੇ ਵੱਲ ਵੇਖਿਆ ਵਾ, ਜੋ ਇਹਦਾ ਮੁੱਲ ਪਿਆ ਵਾ ਨਾ, ਇਹਨੂੰ ਕਹਿ ਦਲਜੀਤ ਨੂੰ ਕਹਿ ਦੇ ਦੇ ਚੁੱਪ ਕਰਕੇ।
ਮੈਂ ਤਾਂ ਉਹ ਗੱਲ ਕਰੂੰਗੀ ਜੋ ਬਣਦੀ ਆ। ਉਹਦਾ ਛੇ ਲੱਖ ਬਣਦਾ ਵਾ, ਨਾ ਕਿ ਨੌ ਲੱਖ।
ਤੇ ਫਿਰ ਦਲਜੀਤ ਉਹਨੂੰ ਕਹਿੰਦਾ,
ਆ ਫੇਰ ਕੋਠੇ ਤੇ ਮੰਜੀ ਡਾਲਿਆ ਕਰਿਓ।
ਅਸੀਂ ਬਾਹਰ ਇਕੱਠੇ ਹੋਏ ਸੀ ਤਿੰਨੇ ਪਿਓ ਪੁੱਤ, ਤੇ ਦਲਜੀਤ ਨੇ ਉਦੋਂ ਇਹ ਕਿਹਾ ਨਹੀਂ ਇੰਨੀ ਗੱਲ।
ਦਲਜੀਤ ਨੂੰ ਕੀ ਲੋੜ ਕਹਿਣ ਦੀ, ਉਹ ਤਾਂ ਅਸੀਂ ਕਹਿਣੀ ਆ, ਸਾਡਾ ਹਿੱਸਾ ਬਣਦਾ ਵਾ।
ਮੇਰੀ ਗੱਲ ਸੁਣ, ਜੇ ਇਹਦਾ ਅਠਾਰਾਂ ਲੱਖ ਮੁੱਲ ਪਿਆ ਨਾ, ਉਹਨੂੰ ਕਹਿ ਨੌ ਲੱਖ ਦੇ ਦੇ ਤੇ ਬਾਅਦ 'ਚ ਫਿਰ ਵੇਖਾਂਗੇ ਵੀ ਅਸੀਂ ਇਹਦੇ ਇਹਦੇ ਵੱਲ ਰਹਿਣਾ ਕਿ ਜਾਂ ਜੋਬਨ ਨਾਲ ਰਹਿਣਾ।
ਤੁਸੀਂ ਵੇਂਦੇ ਰਹੋ, ਮੈਂ ਵੇਖਿਆ ਹੀ ਆ। ਜਾਓ ਜਾ ਕੇ ਆਪਣਾ ਕੰਮ ਕਰੋ। ਨੌ ਲੱਖ ਦੇਣਾ ਵਾ, ਛੇ ਲੱਖ ਮਿਲਣਾ ਉਹਨੂੰ।
ਵੇਖ ਰਮਨ, ਗੱਲ ਵਾ ਛੇ ਲੱਖ ਦੀ, ਜੇ ਮੈਂ ਜੋਬਨ ਨਾਲ ਰਹੂੰਗਾ ਨਾ ਤੇ ਮੈਂ ਆਪੇ ਉਹਦੇ ਨਾਲ ਗੱਲ ਕਰ ਲੂੰਗਾ, ਤੇ ਜਿਹੜਾ ਤੇਰਾ ਵਾ ਤੂੰ ਦਲਜੀਤ ਨੂੰ ਦੇ ਦੀ ਆਪਣਾ।
ਨਹੀਂ, ਹਾਂ ਗੱਲ ਤਾਂ ਤੁਸੀਂ ਕਹਿਤੀ ਵੀ ਤੂੰ ਦੇ ਦੀ, ਮੈਂ ਕਿੱਥੋਂ ਦੇਣੇ ਆ? ਮੈਂ ਵੀ ਤਾਂ ਤੁਹਾਡੇ ਕੋਲ ਲੈ ਕੇ ਦੇਣੇ ਆ ਨਾ।
ਜਿਹੜਾ ਅਸੀਂ ਦੇਣਾ ਨਹੀਂ ਇਹਨਾਂ ਦਾ ਛੇ ਲੱਖ ਜਿਹੜਾ,
ਆਹੋ, ਤੁਸੀਂ ਤਾਂ ਤਿੰਨ ਦੇਤਾ, ਤੁਹਾਡੇ ਅਕਾਊਂਟ ਵਿੱਚ ਵਾ, ਤੇ ਮੈਂ ਕਿੱਥੋਂ ਦੇਣਾ ਵਾ?
ਉਹ ਫਿਰ ਕਰ ਲਾਂਗੇ ਜਦੋਂ ਦੇਣ ਦਾਣ ਦੀ ਵਾਰੀ।
ਜਦੋਂ ਕੋਈ ਗੱਲ ਹੁੰਦੀ ਆ ਨਾ, ਨਵਾਂ ਹੀ ਸਿਆਪਾ ਪਾਉਂਦੇ ਜੇ ਵਿੱਚ। ਕੋਈ ਗੱਲ ਨਹੀਂ, ਜਦੋਂ ਦੇਣੇ ਹੋਣਗੇ ਨਾ ਵੇਖ ਲਾਂਗੇ ਕਿੱਦਾਂ ਦੇਣੇ ਆ। ਜਾ ਕੇ ਕੰਮ ਕਰੋ ਆਪਣਾ।
ਕੋਈ ਗੱਲ ਨਹੀਂ, ਕਰ ਲਾਂਗੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੱਲਾਂ ਕਿੱਦਾਂ ਦੀਆਂ ਕਰਨ ਡਏ ਆ।